ਇਹ ਨਹੀਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵਿੱਚ ਤਾਕਤ ਨਹੀਂ ਹੈ, ਸਮਰੱਥਾ ਬੜੀ ਹੈ, ਪਰ ਹੁਣ ਸਮਾਂ ਹੈ ਸ਼ਾਂਤਮਈ ਢੰਗ ਨਾਲ ਸ਼ਹਾਦਤ ਦਾ ਜਾਮ ਪੀਣਾ ਹੈ। ਜ਼ਾਲਮਾਂ ਨੇ ਸਾਰੇ ਤਸ਼ੱਦਦ ਦੀਆਂ ਹੱਦਾਂ ਤੋੜ ਦਿੱਤੀਆਂ। ਹੁਣ ਤਵੀ ਨੂੰ ਗਰਮ ਕੀਤਾ ਗਿਆ ਹੈ, ਅੱਗ ਬਾਲੀ ਜਾ ਰਹੀ ਆ, ਰੇਤ ਨੂੰ ਤਪਾਇਆ ਜਾ ਰਿਹਾ ਹੋਇਆ। ਵੇਖੋ, ਰੇਤ ਵਿੱਚ ਜਦੋਂ ਦਾਣੇ ਭੁੰਨੇ ਜਾਂਦੇ ਆ ਨਾ, ਕਿਵੇਂ ਉਹ ਖਿੱਲਾਂ ਬਣ ਬਣ ਕੇ ਬੁੜਕਦੀਆਂ ਨੇ। ਰੇਤ ਗਰਮ ਦੇ ਉੱਤੇ ਆਪਾਂ ਪੈਰ ਰੱਖਣਾ ਹੋਵੇ ਨਾ, ਬੜਾ ਔਖਾ ਹੁੰਦਾ ਹੈ। ਇਤਿਹਾਸ ਕਹਿੰਦਾ ਹੈ ਰੇਤ ਨੂੰ ਹੋਰ ਤਪਾਇਆ ਜਾ ਰਿਹਾ ਹੈ। ਤੇ ਗੁਰੂ ਪਿਤਾ ਜੀ ਹੱਸ ਕੇ ਕਹਿੰਦੇ ਨੇ, ਜਿੰਨਾ ਜ਼ੁਲਮ ਕਰ ਸਕਦੇ ਹੋ ਨਾ ਤੁਸੀਂ ਕਰੋ, ਕਿਉਂਕਿ ਚੰਦੂ ਕਹਿ ਰਹੇ ਵੀ ਤਵੀ ਤਪਾਓ। ਕਿਸੇ ਕਵੀ ਨੇ ਲਿਖਿਆ ਹੈ, ਚੰਦੂ ਚੰਦਰਾ ਚੰਦ ਚੜਾਉਣ ਲੱਗਾ, ਕਹਿਣ ਲੱਗਾ ਲੋਅ ਨੂੰ ਤਪਾਓ ਛੇਤੀ, ਸੂਰਜ ਲਾ ਕੇ ਪੀਹ ਕੇ ਰੇਤ ਇਸ ਦੀ, ਗੁਰੂ ਅਰਜਨ ਦੇ ਸੀਸ ਵਿੱਚ ਪਾਓ ਛੇਤੀ। ਕਹਿੰਦੇ ਛੇਤੀ ਕਰੋ, ਛੇਤੀ ਤਪਾਓ, ਛੇਤੀ ਇਹ ਰੇਤ ਗੁਰੂ ਪਿਤਾ ਜੀ ਦੇ ਸੀਸ ਵਿੱਚ ਪਾਓ। ਤੇ ਗੁਰੂ ਜੀ ਆਏ, ਗੁਰੂ ਜੀ ਆਏ ਤੇ ਰੁਕ ਕੇ ਕਹਿਣ ਲੱਗੇ, ਤੈਨੂੰ ਲੋਅ ਤਪਾਉਣ ਦਾ ਢੰਗ ਕੋਈ ਨਹੀਂ, ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਏ, ਤੇਰੀ ਤਪਦੀ ਲੋਅ ਵਿੱਚ ਰੰਗ ਕੋਈ ਨਹੀਂ। ਕਹਿੰਦੀ ਤਪਾਉਣੀ ਨਹੀਂ ਆ ਰਹੀ ਤੈਨੂੰ, ਜਿੰਨਾ ਜ਼ੁਲਮ ਕਰ ਸਕਦਾ ਨਾ ਤੂੰ ਕਰ, ਤੈਨੂੰ ਕਸਮ ਜੇ ਜ਼ੁਲਮ ਤੋਂ ਕਰੇ ਤੋਬਾ, ਸਾਨੂੰ ਕਸਮ ਜੇ ਅਸੀਂ ਫਰਿਆਦ ਕਰੀਏ, ਸਦਾ ਸਬਰ ਹੀ ਜਬਰ ਤੋਂ ਜਿੱਤਦਾ ਏ, ਇਸੇ ਲਈ ਤਾਂ ਖੁਦਾ ਨੂੰ ਯਾਦ ਕਰੀਏ। ਸਤਿਗੁਰੂ ਜੀ ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠ ਗਏ। ਜ਼ਾਲਮ ਗਰਮ ਰੇਤ ਸੀਸ ਵਿੱਚ ਪਾ ਰਹੇ ਨੇ। ਸਤਿਗੁਰੂ ਜੀ ਤੱਤੀ ਤਵੀ ਤੇ ਬਹਿ ਕੇ ਵੀ ਕਹਿੰਦੇ ਨੇ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੈਤੇ। ਤੱਤੀ ਤਵੀ ਤੇ ਬਹਿ ਕੇ ਵੀ ਕਹਿ ਰਹੇ ਨੇ, ਜਗਤ ਜਲੰਦਾ ਰੱਖ ਲੈ। ਜ਼ਾਲਮ ਅੱਗ ਤੇਜ਼ ਕਰ ਰਹੇ ਨੇ। ਦੇਖੋ ਸਬਰ, ਸਹਿਜ, ਅੰਦਰ ਦੀ ਠੰਡਕ, ਅੰਦਰ ਦੀ ਸ਼ੀਤਲਤਾ। ਇਹ ਅਰਦਾਸ ਨਹੀਂ ਕੀਤੀ ਵੀ ਇਹ ਅੱਗ ਬੁਝ ਜਾਏ, ਤਵੀ ਠੰਡੀ ਹੋ ਜਾਏ। ਅਰਦਾਸ ਕੀ ਕੀਤੀ ਹੈ? ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ, ਮੇਰੇ ਮਾਲਕਾ ਇਹਨਾਂ ਨੂੰ ਰੱਖ ਲੈ, ਈਰਖਾ ਦੀ ਅੱਗ ਵਿੱਚ ਸੜਦੇ ਜਾ ਰਹੇ ਨੇ। ਤਵੀ ਤੇ ਬੈਠ ਕੇ ਵੀ ਨਾਮ ਮੰਗ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਨਾਮ ਪਦਾਰਥ ਮੰਗਿਆ ਜਾ ਰਿਹਾ ਹੈ।
ਅਸੀਂ ਘਰਾਂ 'ਚ ਸੁੱਖ ਆਰਾਮ ਨਾਲ ਬੈਠੇ ਵੀ ਨਾਮ ਨਹੀਂ ਮੰਗਦੇ। ਬਾਣੀ ਦਾ ਇੱਕ ਇੱਕ ਸ਼ਬਦ ਨਾਮ ਹੈ ਜੀ। ਨਾਮ ਨਾਲ ਜੁੜੀਏ, ਬਾਣੀ ਦੀਆਂ ਪੋਥੀਆਂ ਘਰਾਂ ਵਿੱਚ ਲੈ ਕੇ ਜਾਈਏ। ਜੋ ਗਿਆਨ ਸਾਡੇ ਤੱਕ ਪਹੁੰਚਾਉਣ ਦੇ ਲਈ ਗੁਰੂ ਜੀ ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠ ਗਏ, ਉਸ ਗਿਆਨ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਈਏ। ਹੁਣ ਜਿਹੜਾ ਗੁਰਦਿੱਤਾ ਭੜਪੂੰਜਾ ਸੀ, ਇੱਕ ਭਠਿਆਰਾ ਸੀ। ਚੰਦੂ ਇਹਨੂੰ ਲੈ ਕੇ ਆਇਆ ਸੀ ਵੀ ਤੂੰ ਸਤਿਗੁਰੂ ਜੀ ਦੇ ਸੀਸ ਵਿੱਚ ਰੇਤ ਪਾਉਣੀ ਆ। ਹੁਣ ਜਿੰਨੇ ਵੀ ਆਲੇ ਦੁਆਲੇ ਖੜੇ ਆ ਨਾ, ਸਾਰੇ ਤੱਤੇ ਨੇ। ਕਿਸੇ ਪੰਜਾਬੀ ਦੇ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਉਹ ਲਿਖਦਾ ਹੈ, ਸੂਰਜ ਤੱਤਾ, ਇੱਕ ਧੁੱਪ ਤੱਤੀ, ਇੱਕ ਜ਼ਮੀਨ ਤੱਤੀ, ਇੱਕ ਰੇਤ ਤੱਤੀ, ਇੱਕ ਅਸਮਾਨ ਤੱਤਾ, ਇੱਕ ਅਦਲ ਤੱਤਾ, ਇੱਕ ਤਖਤ ਤੱਤਾ, ਇੱਕ ਸਮੇਂ ਦਾ ਹੁਕਮਰਾਨ ਤੱਤਾ। ਇਹਨਾਂ ਤੱਤਿਆਂ ਦੇ ਢੇਰ ਦੇ ਵਿੱਚ ਬਹਿ ਕੇ ਹੋਇਆ ਜਰਾ ਨਾ ਸੋਢੀ ਸੁਲਤਾਨ ਤੱਤਾ। ਤਖਤ ਪਲਟ ਜਾਂਦੇ, ਦੁਨੀਆ ਗਰਕ ਹੁੰਦੀ, ਅਰਜਨ ਗੁਰੂ ਜੇ ਹੋ ਜਾਂਦਾ ਭਗਵਾਨ ਤੱਤਾ। ਸਾਰੇ ਤੱਤੇ ਨੇ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਠੰਡੇ ਰਹੇ। ਕੱਲਾ ਇਹ ਨਹੀਂ ਕਿ ਸਾਨੂੰ ਕਹਿੰਦੇ ਨੇ ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿਹੜੇ ਹਰੀ ਦੇ ਨਾਮ ਨਾਲ ਜੁੜਦੇ ਆ, ਉਹ ਸੱਚ ਮੁੱਚ ਅੰਦਰੋਂ ਠੰਡੇ ਠਾਰ ਹੋ ਜਾਂਦੇ ਨੇ। ਬਾਹਰੀ ਅੱਗ ਉਹਨਾਂ ਨੂੰ ਤਪਾ ਨਹੀਂ ਸਕਦੀ। ਯਤਨ ਬੜਾ ਕੀਤਾ, ਬਾਹਰੀ ਤੌਰ ਤੇ ਵੇਖੀਏ ਦੁੱਖ ਬੜਾ ਹੈ, ਪਰ ਸਭ ਕੁਝ ਖਿੜੇ ਮੱਥੇ ਸਹਾਰ ਲਿਆ, ਇੱਕ ਵੀ ਹੰਝੂ ਨਹੀਂ ਕੇਰਿਆ ਅੱਖ ਵਿੱਚੋਂ। ਨਾਲੇ ਕਸੂਰ ਵੀ ਕੋਈ ਨਹੀਂ, ਜਿੰਨੇ ਵੀ ਕਾਰਨ ਆਪਾਂ ਵਿਚਾਰੇ ਆ ਨਾ, ਕਿਸੇ ਵੀ ਕਾਰਨ ਵਿੱਚ ਗੁਰੂ ਜੀ ਦਾ ਕੋਈ ਕਸੂਰ ਨਹੀਂ। ਆਪੇ ਇਹਨਾਂ ਨੇ ਗੱਲਾਂ ਬਣਾਈਆਂ, ਆਪੇ ਇਲਜ਼ਾਮ ਲਾ ਦਿੱਤੇ। ਤੇ ਸੋਚ ਕੇ ਵੇਖੋ, ਮਨੁੱਖਤਾ ਦੇ ਲਈ, ਸਾਡੇ ਲਈ ਸਤਿਗੁਰੂ ਜੀ ਤੱਤੀ ਤਵੀ ਤੇ ਬੈਠ ਕੇ ਸੀਸ ਵਿੱਚ ਰੇਤ ਪਵਾ ਰਹੇ। ਆਪਾਂ ਨਾ 5 ਮਿੰਟ ਦੇ ਲਈ, 5 ਮਿੰਟ ਦੀ ਗੱਲ ਛੱਡੋ, 5 ਸੈਕਿੰਡ ਦੇ ਲਈ ਗਰਮ ਤਵੇ ਤੇ ਉਂਗਲ ਰੱਖ ਕੇ ਵੇਖੀਏ। ਪਰ ਧੰਨ ਹੈ ਗੁਰੂ ਜੀ, ਕਿੰਨੇ ਤਸ਼ੱਦਦ ਕਿਵੇਂ ਕੋਈ ਸਹਾਰ ਸਕਦਾ ਹੈ, ਪਰ ਸਹਾਰੇ ਨਹੀਂ। ਤਾਂ ਹੀ ਤੇ ਕਿਹਾ ਜਾਂਦਾ ਵੀ ਨਕਲੀ ਹੀਰੋਆਂ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜੇ ਨਲਕਾ ਪੱਟ ਦਿੰਦੇ ਆ ਨਾ ਫਿਲਮਾਂ 'ਚ, ਸਾਨੂੰ ਸਾਰੇ ਯਾਦ ਨੇ, ਸਾਡੇ ਬੱਚਿਆਂ ਨੂੰ ਯਾਦ ਨੇ। ਉਹ ਤੇ ਨਕਲੀ ਸਟੰਟ ਨੇ ਨਾ, ਜਿਨ੍ਹਾਂ ਨੇ ਦਰਖਤ ਜੜੋਂ ਪੁੱਟ ਦਿੱਤਾ, ਉਹ ਵਿਰਲਿਆਂ ਨੂੰ ਯਾਦ ਹੈ। ਇੱਕ ਨੇਜੇ ਨਾਲ, ਇੱਕ ਵਾਰ ਦੇ ਨਾਲ ਹੀ ਜੜਾਂ ਤੋਂ ਪੁੱਟ ਕੇ ਰੱਖਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦਰਖਤ।
ਤੇ ਐਸੇ ਮਹਾਨ ਸੂਰਬੀਰ ਪੂਰੇ ਗੁਰੂ, ਉਹਨਾਂ ਨੂੰ ਭੁਲਾਉਣਾ ਨਹੀਂ ਚਾਹੀਦਾ ਤੇ ਬੱਚਿਆਂ ਨੂੰ ਵੀ ਸਮਝਾਉਣਾ ਚਾਹੀਦਾ ਹੈ। ਪੁੱਤ, ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਜਪਦੇ ਆ ਨਾ, ਉਹਨਾਂ ਤੇ ਕਿੱਡੀ ਕਿਰਪਾ ਹੁੰਦੀ ਆ। ਆਓ ਪੜ੍ਹ ਲਈਏ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪੀਏ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ, ਜਿਨ੍ਹਾਂ ਨੇ ਮਨੁੱਖਤਾ ਦੀ ਖਾਤਰ 1606 ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਫਿਰ ਇਹ ਜ਼ਾਲਮ ਜਰਬਾਣੇ ਰਾਵੀ ਦੇ ਕੰਢੇ ਤੇ ਗੁਰੂ ਜੀ ਨੂੰ ਲੈ ਕੇ ਗਏ ਸੀ। ਕੁਝ ਤਾਂ ਇਹ ਵੀ ਦੱਸਦੇ ਨੇ ਵੀ ਸਤਿਗੁਰੂ ਜੀ ਦੇ ਹੱਥਾਂ ਨੂੰ ਬੰਨ੍ਹ ਕੇ ਨਾ ਜ਼ਾਲਮਾਂ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਸੀ ਵੀ ਗੁਰੂ ਜੀ ਦੇ ਨਾ ਹੁਣ ਤੁਸੀਂ ਪੱਥਰ ਮਾਰੋ। ਪੱਥਰ ਵੀ ਮਾਰੇ ਗਏ। ਫਿਰ ਇਹਨਾਂ ਜ਼ਾਲਮਾਂ ਨੇ ਸਤਿਗੁਰੂ ਜੀ ਨੂੰ ਤਵੀ ਤੇ ਤਸੀਹੇ ਦੇਣ ਤੋਂ ਬਾਅਦ ਰਾਵੀ ਦੇ ਵਿੱਚ ਧਕੇਲ ਦਿੱਤਾ। ਇਹ ਚੰਦੂ ਪਾਪੀ ਨੇ ਸਭ ਕੁਝ ਕਰਵਾਇਆ ਸੀ। ਬਾਅਦ ਵਿੱਚ ਇਸ ਪਾਪੀ ਦਾ ਹਸ਼ਰ ਕੀ ਹੁੰਦਾ ਹੈ? ਜਿਹੜਾ ਗੁਰਦਿੱਤਾ ਭੜਪੂੰਜਾ ਸੀ, ਇਹ ਤੇ ਪਾਗਲ ਹੀ ਹੋ ਗਿਆ ਸੀ, ਜਿਹਨੇ ਰੇਤ ਪਾਈ ਸੀ ਗੁਰੂ ਜੀ ਦੇ ਸੀਸ ਵਿੱਚ। ਬੋਝ ਮਨ ਉੱਤੇ ਪੈ ਗਿਆ ਨਾ ਵੀ ਏਡੇ ਮਹਾਨ ਸੂਰਬੀਰ ਯੋਧੇ, ਮਨੁੱਖਤਾ ਨੂੰ ਆਸਰਾ ਦੇਣ ਵਾਲੇ, ਜਿਨ੍ਹਾਂ ਦਾ ਕਿਸੇ ਨਾਲ ਕੋਈ ਵੈਰ ਨਹੀਂ ਸੀ, ਮੈਂ ਕਿੱਡਾ ਵੱਡਾ ਪਾਪ ਕਰ ਲਿਆ। ਜਦੋਂ ਉਹ ਬੋਝ ਜ਼ਿਆਦਾ ਵੱਧ ਗਿਆ, ਡਿਪਰੈਸ਼ਨ ਵਿੱਚ ਚਲਿਆ ਗਿਆ, ਇਹ ਪਾਗਲ ਹੋ ਗਿਆ। ਤੇ ਜਿਸ ਕੜਛੇ ਨਾਲ ਇਹਨੇ ਰੇਤ ਪਾਈ ਸੀ ਨਾ, ਇਹ ਆਪਣੇ ਭੱਠਿਆਂ ਦੇ ਕੋਲੋਂ ਕੜਛਾ ਲੈ ਕੇ ਫਿਰਦਾ ਰਹਿੰਦਾ ਸੀ, ਇਦਾਂ ਹੀ ਗੇੜੇ ਕੱਢੀ ਜਾਂਦਾ ਸੀ। ਪਰ ਚੰਦੂ ਨੂੰ ਆਪਣੇ ਕੀਤੇ ਦਾ ਕੋਈ ਪਛਤਾਵਾ ਨਹੀਂ ਸੀ। ਫਿਰ ਜਦੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਤਖਤ ਤੇ ਬੈਠਦੇ ਨੇ, ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੰਭਾਲਦੇ ਨੇ, ਜਹਾਂਗੀਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਇਹ ਫਿਰ ਚੰਦੂ ਨੂੰ ਗੁਰੂ ਜੀ ਦੇ ਹਵਾਲੇ ਕਰ ਦਿੰਦਾ ਹੈ। ਫਿਰ ਸਿੱਖਾਂ ਨੇ ਇਹਦੇ ਨੱਕ ਵਿੱਚ ਨਕੇਲ ਪਾਈ, ਇਹਨੂੰ ਰੱਸੇ ਨਾਲ ਬੰਨ੍ਹਿਆ। ਪਹਿਲਾਂ ਅੰਮ੍ਰਿਤਸਰ ਸਾਹਿਬ ਦੀਆਂ ਗਲੀਆਂ ਵਿੱਚ ਇਹ ਤੋਂ ਭੀਖ ਮੰਗਵਾਈ, ਫਿਰ ਲਾਹੌਰ ਲੈ ਕੇ ਗਏ ਤੇ ਲਾਹੌਰ ਵਿੱਚ ਆਖਰਕਾਰ ਇਹਦਾ ਮਿਲਾਪ ਹੁੰਦਾ ਗੁਰਦਿੱਤੇ ਭੜਪੂੰਜੇ ਨਾਲ, ਜਿਹੜਾ ਕਮਲਾ ਹੋ ਗਿਆ ਸੀ। ਜਦੋਂ ਉਹ ਚੰਦੂ ਨੂੰ ਵੇਖਦਾ, ਇੱਕਦਮ ਬੇਕਾਬੂ ਹੋ ਜਾਂਦਾ, ਇਹਨੂੰ ਯਾਦ ਆ ਜਾਂਦਾ ਵੀ ਇਹਨੇ ਮੈਨੂੰ ਮਜਬੂਰ ਕੀਤਾ ਸੀ। ਉਹ ਉਹੀ ਕੜਛਾ ਲਿਆ ਕੇ ਇੱਕਦਮ ਚੰਦੂ ਦੇ ਸਿਰ 'ਚ ਮਾਰਦਾ।
ਉਹ ਤੜਫ ਕੇ ਧਰਤੀ ਤੇ ਡਿੱਗਦਾ, ਅੱਧ ਮਰਿਆ ਹੋ ਜਾਂਦਾ ਹੈ। ਸਿਰ ਵਿੱਚੋਂ ਖੂਨ ਨਿਕਲਦਾ, ਨੱਕ ਚੋਂ ਖੂਨ ਆਉਂਦਾ। ਫਿਰ ਇਸ ਅੱਧ ਮਰੇ ਚੰਦੂ ਨੂੰ ਸਿੱਖ ਸੰਗਤਾਂ ਰਾਵੀ ਦੇ ਕੰਢੇ ਤੇ ਸੁੱਟਦੀਆਂ ਨੇ। ਇਹਦੇ ਅੱਧ ਮਰੇ ਸਰੀਰ ਨੂੰ ਫਿਰ ਹੱਡਾ ਰੂੜੀ ਦੇ ਕੁੱਤੇ ਨੋਚ-ਨੋਚ ਕੇ ਖਾਂਦੇ ਨੇ। ਇਦਾਂ ਫਿਰ ਸਿੱਖਾਂ ਨੇ ਇਹਨੂੰ ਕੁੱਤੇ ਦੀ ਮੌਤ ਮਾਰਿਆ ਸੀ, ਜਿਹਨੇ ਏਡਾ ਵੱਡਾ ਪਾਪ ਕਮਾਇਆ ਸੀ।